Vasda Punjab ਦੇਖਦੇ ਸਾਰੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਦਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਮੈਂ ਪ੍ਰਾਚੀ ਸੈਣੀ। ਅੱਜ ਦੇ ਮੇਰੇ ਸ਼ੋਅ ਦੇ ਵਿੱਚ ਮੇਰੇ ਨਾਲ ਇੱਕ ਬਹੁਤ ਹੀ ਖਾਸ ਗੈਸਟ ਜੁੜੇ ਨੇ, ਜੋ ਕੈਨੇਡਾ ਦੇ ਵਿੱਚ ਚੱਲ ਰਹੀ ਪ੍ਰੋਬਲਮਸ ਨਾਲ, ਜਿਹੜੀ ਵੀ ਪ੍ਰੋਬਲਮਸ ਅੱਜਕੱਲ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋ ਕਿ ਕੈਨੇਡਾ ਦੇ ਵਿੱਚ ਇਸ ਟਾਈਮ ਤੇ ਸੋਸ਼ਲੀ, ਇਕਨੋਮਿਕਲੀ, ਫਾਈਨੈਂਸ਼ੀਅਲੀ ਹਰ ਚੀਜ਼ ਨਾਲ ਹਾਲਾਤ ਬਹੁਤ ਹੀ ਮਾੜੇ ਚੱਲ ਰਹੇ ਨੇ, ਜਿਸ ਨਾਲ ਲੋਕਾਂ ਦੀ ਮੈਂਟਲ ਹੈਲਥ ਤੇ ਕਾਫੀ ਅਸਰ ਪੈਂਦਾ ਹੈ। ਮੈਂਟਲ ਹੈਲਥ ਦੀ ਗੱਲ ਕਰੀਏ ਤਾਂ ਕਾਫੀ ਜਾਨਾਂ ਹਰ ਸਾਲ ਕੈਨੇਡਾ ਦੇ ਵਿੱਚ ਜਾਂਦੀਆਂ ਨੇ, ਉਹ ਭਾਵੇਂ ਸਟੂਡੈਂਟਸ ਦੀ ਹੋਣ ਜਾਂ ਪਰਮਨੈਂਟ ਰੈਜ਼ੀਡੈਂਟਸ ਸਿਟੀਜ਼ਨਸ ਦੀ ਵੀ ਹੋਣ। ਹਰ ਇੱਕ ਇਨਸਾਨ ਕੈਨੇਡਾ ਦੇ ਵਿੱਚ ਇਸ ਟਾਈਮ ਤੇ ਬਹੁਤ ਅਜੀਬ ਅਜੀਬ ਅਲੱਗ-ਅਲੱਗ ਚੀਜ਼ਾਂ ਦੇ ਨਾਲ ਜੂਝ ਰਿਹਾ ਹੈ। ਕਿਤੇ ਕੋਈ ਆਪਣੀ ਰੈਜ਼ੀਡੈਂਸੀ ਦੀ ਅਨਸਰਟਨਿਟੀ ਨਾਲ ਗੁਜ਼ਰ ਰਿਹਾ ਤੇ ਕਿਤੇ ਨਾ ਕਿਤੇ ਕੋਈ ਫੈਮਿਲੀ ਦੀ ਅਨਸਰਟਨਿਟੀ ਦੇ ਨਾਲ ਗੁਜ਼ਰ ਰਿਹਾ, ਕਿਉਂਕਿ ਇੱਕ 9 ਟੂ 5 ਜਿਹੜਾ ਪੈਟਰਨ ਇਸ ਵਿਦੇਸ਼ੀ ਮੁਲਕ ਦਾ ਹੈਗਾ, ਉਹ ਹਰ ਇੰਡੀਅਨ ਫੈਮਿਲੀ ਕਿਵੇਂ ਉਸ ਦੇ ਨਾਲ ਜੂਝ ਰਹੀ ਹੈ ਜਾਂ ਕੀ ਕੀ ਪ੍ਰੋਬਲਮਸ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ, ਉਹ ਸਾਨੂੰ ਇਹਨਾਂ ਤੋਂ ਵੱਧ ਕੋਈ ਵੀ ਨਹੀਂ ਵਧੀਆ ਦੱਸ ਸਕਦਾ, ਕਿਉਂਕਿ ਅੱਜ ਦੇ ਮੇਰੇ ਗੈਸਟ ਜਿਹੜੇ ਹੈਗੇ ਆ, ਉਹ ਇਦਾਂ ਦੇ ਹੀ ਲੋਕਾਂ ਨਾਲ ਰੋਜ਼ ਮਿਲਦੇ ਵਿਚਰਦੇ ਆ ਐਂਡ ਇਸੀ ਚੀਜ਼ ਤੇ ਰਿਸਰਚ ਵੀ ਕਰਦੇ ਆ, ਸਟੱਡੀ ਵੀ ਉਹਨਾਂ ਦੀ ਬਹੁਤ ਇਸੀ ਚੀਜ਼ ਤੇ ਹੈਗੀ ਹੈ। ਸੋ ਉਹਨਾਂ ਦੇ ਨਾਲ ਜਾਣਦੇ ਆ ਕਿ ਕੈਨੇਡਾ ਦੇ ਵਿੱਚ ਇਸ ਟਾਈਮ ਤੇ ਲੋਕਾਂ ਦੀ ਮੈਂਟਲ ਹੈਲਥ ਦਾ ਕੀ ਹਾਲ ਐਂਡ ਕਿਵੇਂ ਲੋਕੀ ਆਪਣੀ ਮੈਂਟਲ ਹੈਲਥ ਦਾ ਖਿਆਲ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜੇ ਨਹੀਂ ਵੀ ਕਰ ਰਹੇ ਤਾਂ ਉਹ ਕਿਵੇਂ ਰੱਖ ਸਕਦੇ ਨੇ। ਇੰਟਰੋਡਿਊਸ ਕਰਾਉਂਦੇ ਆ ਜੀ ਅੱਜ ਦੇ ਸਾਡੇ ਗੈਸਟ ਨੂੰ, ਬਲਰਾਜ ਸਿੰਘ ਗਿੱਲ, ਜਿਹੜੇ ਕਿ ਇੱਕ ਰਜਿਸਟਰਡ ਕਲੀਨਿਕਲ ਕਾਉਂਸਲਰ ਵੀ ਨੇ and he is the founder and owner of and director of One Heart Wellness in Vancouver. So without wasting any time ਜੀ, ਬਲਰਾਜ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ Vasda Punjab ਦੇ ਅੱਜ ਦੇ ਸ਼ੋਅ ਦੇ ਵਿੱਚ।
Thank you, Prachi ji, for having me and ਇੰਨੇ important subject ਤੇ topic ਦੇ ਬਾਰੇ ਗੱਲ ਕਰਨ ਲਈ। Thank you.
ਬਿਲਕੁਲ, ਬੀਤੇ ਦਿਨੇ ਹੀ ਦਿਨ ਨਿਕਲ ਕੇ ਹਟਿਆ ਜੀ ਇੰਟਰਨੈਸ਼ਨਲ ਸੁਸਾਈਡ ਪ੍ਰੀਵੈਂਸ਼ਨ ਡੇ ਦਾ ਵੀ, ਐਂਡ ਬਹੁਤ ਜ਼ਿਆਦਾ ਆਪਾਂ ਦੇਖਦੇ ਹਾਂ ਕਿ ਸਟੂਡੈਂਟ ਸੁਸਾਈਡਸ ਵੱਧ ਰਹੇ ਹੈ। ਰੀਸੈਂਟਲੀ ਕੱਲ ਮੈਂ ਇੱਕ ਡੇਟਾ ਪੜਿਆ, ਕਿਉਂਕਿ ਕੱਲ ਸੁਸਾਈਡ ਪ੍ਰੀਵੈਂਸ਼ਨ ਡੇ ਸੀਗਾ ਤਾਂ ਕੁਝ ਡੇਟਾਸ ਵੀ ਸਾਂਝੇ ਕੀਤੇ ਗਏ ਕੁਝ ਪੋਰਟਲਸ ਵੱਲੋਂ, ਤਾਂ ਮੈਂ ਦੇਖਿਆ ਕਿ ਕੈਨੇਡਾ ਦੇ ਵਿੱਚ ਸਾਲ 2019 ਦੇ ਵਿੱਚ ਜਿੰਨੀਆਂ ਟੋਟਲ ਡੈਥਸ ਹੋਈਆਂ, ਉਹਦੇ ਵਿੱਚੋਂ 46% ਸਮ ਕੁਝ ਡੈਥ ਜਿਹੜੀਆਂ ਸੀਗੀਆਂ ਉਹ ਸੁਸਾਈਡ ਸੀਗੀਆਂ ਐਂਡ ਓਵਰਆਲ ਸੁਸਾਈਡਸ ਦੇ ਵਿੱਚੋਂ 76% ਸੁਸਾਈਡਸ ਮੇਲ ਸੁਸਾਈਡ ਸੀਗੇ। ਸੋ ਬਹੁਤ ਚੀਜ਼ਾਂ ਕੈਨੇਡਾ ਦੇ ਵਿੱਚ ਚੱਲ ਰਹੀਆਂ ਨੇ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ, ਬਟ ਉਸ ਤੋਂ ਪਹਿਲੇ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ, ਵਨ ਹਾਰਟ ਵੈਲਨੈਸ ਨਾਮ ਹੀ ਬੜਾ ਇੰਟਰਸਟਿੰਗ ਹੈ। ਵਨ ਹਾਰਟ ਦਾ ਕੀ ਮਤਲਬ ਹੈ ਅਸਲ 'ਚ? What does it signify?
Well, if you ask me the real reasons, ਇਹ ਸਿੱਖੀ ਦੇ ਵਿੱਚੋਂ ਪੈਦਾ ਕੀਤਾ ਗਿਆ ਸੀਗਾ। It was based off of Ik Onkar and everybody being one. ਮੈਂ ਸੋਚਿਆ ਵੀ one heart is most relative to that as well. So ਜਿਹੜੀ ਆਪਣੀ ਕਲੀਨਿਕ ਆ, ਮੈਂ ਕਾਉਂਸਲਰ ਦੇ ਤੌਰ ਤੇ ਸ਼ੁਰੂ ਕੀਤੀ ਸੀਗੀ। And after that, with our hard work and effort, ਆਪਾਂ ਹੁਣ ਇੱਕ ਵੈਲਨੈਸ ਕਲੀਨਿਕ ਦੇ ਵਿੱਚ ਐਕਸਪੈਂਡ ਹੋ ਗਏ। ਸੋ ਆਪਣੇ ਕੋਲੇ ਹੁਣ ਇੱਕ ਮਲਟੀ ਡਿਸਪਲਿਨਰੀ ਕਲੀਨਿਕ ਆ, ਜਿੱਥੇ ਕਾਉਂਸਲਿੰਗ ਤੋਂ ਇਲਾਵਾ ਮਸਾਜ ਥੈਰੇਪੀ ਤੇ ਫਿਜ਼ੀਓਥੈਰੇਪੀ ਵੀ ਆਪਾਂ ਪ੍ਰੋਵਾਈਡ ਕਰਦੇ ਹਾਂ। ਤੇ ਇਹਦਾ ਕਾਰਨ ਇਕੱਲਾ ਇੱਕ ਹੀ ਸੀਗਾ ਵੀ ਜਿਹੜੀ ਸਿਹਤ ਆ, ਕੱਲੀ ਮਾਨਸਿਕ ਤੇ ਬਾਡੀ ਦੀ ਨਹੀਂ ਹੁੰਦੀ। I think that it's all connected. ਤੁਹਾਡੇ ਦਿਮਾਗ ਤੋਂ ਲੈ ਕੇ ਟੋਜ਼ ਤੱਕ ਜਿੰਨੀ ਵੀ ਤੁਸੀਂ ਆਪਣੀ ਟੇਕ ਕੇਅਰ ਕਰ ਸਕਦੇ ਹੋ, ਸਹੂਲਤਾਂ ਦੇ ਸਕਦੇ ਹੋ, we try to provide that at the clinic.
ਕਿਆ ਬਾਤ ਹੈ! ਇੱਕ ਬਹੁਤ ਵਧੀਆ ਚੀਜ਼ ਤੁਸੀਂ ਕਹੀ ਕਿ ਸਿਹਤ ਜਿਹੜੀ ਹੈਗੀ ਆ, ਉਹ ਮਾਨਸਿਕ, ਸਰੀਰਕ ਦੋਨੋਂ ਹੀ ਸਹੀ ਹੋਣੀ ਚਾਹੀਦੀਆਂ ਨੇ। ਕਈ ਵਾਰ ਕੁਝ ਲੋਕ ਸਿਰਫ ਸਰੀਰਕ ਨੂੰ ਤਵੱਜੋ ਦਿੰਦੇ ਆ, ਕਈ ਲੋਕ ਮਾਨਸਿਕ ਨੂੰ। ਬਟ ਵੈਰੀ ਨਾਈਸ, ਬਹੁਤ ਨਾਮ ਦਾ ਮਤਲਬ ਤੁਸੀਂ ਬਾਣੀ ਤੋਂ ਲਿਆ, ਫਿਰ ਤਾਂ ਉਸ ਤੋਂ ਬੈਟਰ ਤਾਂ ਕੁਝ ਹੋ ਨਹੀਂ ਸਕਦਾ। ਬਟ ਤੁਹਾਡੀ ਜਰਨੀ ਦੇ ਬਾਰੇ ਜ਼ਰੂਰ ਜਾਨਣਾ ਚਾਹਾਂਗੇ। How did you end up being a mental health counselor? How did you end up being a clinical counselor? ਇਹੀ ਪ੍ਰੋਫੈਸ਼ਨ ਤੁਸੀਂ ਕਿਉਂ ਚੂਜ਼ ਕੀਤਾ?
ਜਦ ਮੈਂ ਹਾਈ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ ਸੀ, ਮੈਨੂੰ ਆਫਟਨ ਬਹੁਤ ਸਟੋਰੀਜ਼ ਸੁਣਨ ਨੂੰ ਮਿਲਦੀਆਂ ਸੀ ਵੀ ਆਪਣੀ ਕਮਿਊਨਿਟੀ ਦੇ ਵਿੱਚ suicide, depression, substance abuse, divorces, relationship issues ਕਿੰਨੇ ਹੋ ਰਹੇ ਸੀਗੇ ਤੇ it always was the same cycle ਵੀ ਆਪਾਂ ਉਹ ਚੀਜ਼ਾਂ ਦੇ ਬਾਰੇ ਨਿਊਜ਼ ਵਿੱਚ ਦੇਖਦੇ ਸੀ, ਗੱਲਾਂ ਕਰ ਦਿੰਦੇ ਸੀਗੇ, ਫਿਰ and then it became quiet ਤੇ ਆਪਾਂ ਫੇਰ ਉਹੀ ਇਸ਼ੂ ਫੇਰ ਡੀਲ ਕਰਨ ਲੱਗ ਜਾਂਦੇ ਸੀ, ਫੇਰ ਕਮਿਊਨਿਟੀ ਅਪਰੋਰ ਚ ਹੋ ਜਾਂਦੀ ਸੀਗੀ, ਪਰ ਇਹਦੇ ਵਿੱਚ ਇੱਕ ਲੌਂਗ ਟਰਮ ਸੋਲੂਸ਼ਨ ਨਹੀਂ ਮਿਲ ਰਿਹਾ ਸੀ। ਤੇ ਇਨ ਮਾਈ ਓਪੀਨੀਅਨ, ਜਦ ਮੈਂ ਦੇਖਣ ਲੱਗਿਆ, ਉਹ ਜਿਹੜੀ ਸਹੂਲਤ ਸੀ ਆਪਣੇ ਕੋਲੇ ਪ੍ਰੋਵਾਈਡੇਬਲ ਹੈ ਨਹੀਂ ਸੀ। ਇੱਥੇ ਕੋਈ ਪੰਜਾਬੀ ਸਪੀਕਿੰਗ ਕਾਉਂਸਲਰ, ਹਿੰਦੀ ਸਪੀਕਿੰਗ ਕਾਉਂਸਲਰਸ ਕੋਈ ਹੈ ਨਹੀਂ ਸੀਗੇ ਜਿਹੜੇ ਆਪਣੇ ਕਲਚਰਲ ਡਾਇਨਾਮਿਕ ਨੂੰ ਸਮਝ ਸਕਦੇ ਨੇ, ਇੱਕ ਪੰਜਾਬੀ ਇੰਡੀਅਨ ਕਲਚਰ ਨੂੰ, ਇੱਕ ਪਰਿਵਾਰ ਨੂੰ ਸਮਝ ਸਕਦੇ ਨੇ। ਸੋ ਜਦ ਮੈਂ ਹਾਈ ਸਕੂਲ ਤੋਂ ਬਾਅਦ ਯੂਨੀਵਰਸਿਟੀ ਪਰਸੂ ਕਰਨੀ ਸੀਗੀ, ਸਾਈਕੋਲੋਜੀ ਮੇਰੀ ਪਹਿਲੀ choice C from the get go. So I went to UBC for my bachelor's in psychology ਤੇ ਉਹ ਤੋਂ ਬਾਅਦ ਮੈਂ City University of Seattle ਤੋਂ ਲਈ ਸੀ ਆਪਣੀ masters in counselling as well.
ਠੀਕ ਹੈ। ਤੁਸੀਂ ਨਾ ਇੱਕ ਪੁਆਇੰਟ ਵਿੱਚੋਂ ਕਿਹਾ ਕਿ ਸਾਡਾ ਕਲਚਰ ਤੇ ਸਾਡਾ cultural dynamic. When we talk about, ਅਸੀਂ ਆਪਣੇ ਕਲਚਰ ਦੀ ਗੱਲ ਕਰਦੇ ਹਾਂ ਤਾਂ ਸਾਡੇ ਕਲਚਰ ਦੇ ਵਿੱਚ ਨਾ ਇੱਕ ਆਪਾਂ ਇਹਨੂੰ ਕਹਿ ਸਕਦੇ ਹਾਂ, ਇੱਕ ਬਹੁਤ ਪੁਰਾਣਾ ਸਟਿਗਮਾ ਵੀ ਕਹਿ ਸਕਦੇ ਹਾਂ ਜਾਂ ਬਹੁਤ ਪੁਰਾਣੀ ਇਹ ਚੀਜ਼ ਆਪਣੇ 'ਚ ਚੱਲਦੀ ਆ ਰਹੀ ਹੈ ਕਿ ਆਪਣੀ ਮੈਂਟਲ ਹੈਲਥ ਬਾਰੇ ਗੱਲ ਕਰਨ ਨੂੰ ਨਹੀਂ ਵਧੀਆ ਤਰੀਕੇ ਨਾਲ ਐਡਰੈਸ ਕੀਤਾ ਜਾਂਦਾ। ਜੇ ਅਸੀਂ ਬੋਲਦੇ ਹਾਂ ਕਿ ਅਸੀਂ ਡਿਪਰੈਸਡ ਹਾਂ ਜਾਂ ਕੁਛ ਹਾਂ, ਤਾਂ ਬਹੁਤ ਵਾਰ ਉਸ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾ ਕੇ ਕਹਿੰਦਾ ਹੈ ਕਿ ਓਵਰਥਿੰਕ ਕਰ ਰਹੇ ਹਾਂ, ਜ਼ਿਆਦਾ ਨਾ ਸੋਚੋ, ਕੁਛ ਨਹੀਂ ਹੁੰਦਾ, ਕੰਮ ਕਰੋ। ਸੋ ਬਹੁਤ ਅਰਸੇ ਤੋਂ ਆਪਾਂ ਦੇਖਦੇ ਆ ਰਹੇ ਹਾਂ ਕਿ ਮੈਂਟਲ ਹੈਲਥ ਜਿਹੜੀ ਹੈਗੀ ਆ, ਉਹਨੂੰ ਬਹੁਤ ਹੱਦ ਤੱਕ ਸਪਰੈਸ ਕੀਤਾ ਜਾਂਦਾ ਹੈ। ਮੈਂਟਲ ਹੈਲਥ ਦੇ ਬਾਰੇ ਗੱਲ ਕਰਨਾ ਹੈ, ਜੋ ਤੁਸੀਂ ਠੀਕ ਨਹੀਂ ਫੀਲ ਕਰ ਰਹੇ ਹੋ, ਇਮੋਸ਼ਨਲ ਹੈਲਥ ਦੇ ਬਾਰੇ ਗੱਲ ਕਰਨਾ ਵੀ ਇੱਕ ਬਹੁਤ ਉਸ ਚੀਜ਼ ਨੂੰ ਸਪਰੈਸ ਕਰਦੇ ਆ ਰਹੇ ਆ ਬਹੁਤ ਦੇਰ ਤੋਂ। ਤੁਸੀਂ ਜਦੋਂ ਆਪਣੀ ਕਮਿਊਨਿਟੀ ਦੇ ਲੋਕਾਂ ਨੂੰ ਮਿਲਦੇ ਹੋ, ਤੁਸੀਂ ਕਦੇ ਇਹ ਚੀਜ਼ ਫੀਲ ਕੀਤੀ ਹੈ?
Yes, for sure. ਇੱਥੇ ਤੱਕ ਵੀ ਜਿਹੜੇ ਕਲਾਇੰਟ ਮੇਰੇ ਕੋਲੇ ਆਉਂਦੇ ਨੇ, ਆਪ ਵਿਲਿੰਗਲੀ ਆਉਂਦੇ ਨੇ, ਉਹਨਾਂ ਨੂੰ ਵੀ ਸੈਸ਼ਨ ਦੇ ਵਿੱਚ ਗੱਲ ਕਰਨੀ ਔਖੀ ਲੱਗਦੀ ਆ, because ਇਹ ਆਪਾਂ ਨੂੰ ਨਾ ਚੀਜ਼ਾਂ ਸਿਖਾਈਆਂ ਗਈਆਂ ਨੇ, ਨਾ ਆਪਾਂ ਇਹ ਸਿੱਖੀਆਂ ਨੇ। We have no experience of them. So ਕੋਈ ਵੀ ਕੋਈ ਨਵੀਂ ਸਿਚੁਏਸ਼ਨ ਹੋਵੇ, ਨਵਾਂ ਐਕਸਪੀਰੀਅੰਸ ਹੋਵੇ, ਉਹ ਆਲਵੇਜ਼ ਐਂਗਜ਼ਾਇਟੀ ਪ੍ਰੋਵੋਕਿੰਗ ਹੁੰਦਾ। ਕਾਉਂਸਲਿੰਗ ਵੀ ਇੱਕ ਇਹੋ ਜਿਹਾ ਐਕਸਪੀਰੀਅੰਸ ਹੈ ਜਿੱਥੇ ਤੁਸੀਂ ਆ ਕੇ ਆਪਣੇ ਦਿਲ ਦੀਆਂ ਗੱਲਾਂ ਪਹਿਲੀ ਵਾਰੀ ਕਰਨੀਆਂ ਹੁੰਦੀਆਂ ਨੇ and it's not easy, right? So ਸਾਡਾ ਜਿਹੜਾ ਪ੍ਰਾਇਮਰੀ ਫੋਕਸ ਕੀ ਹੁੰਦਾ ਵੀ ਮੇਰੇ ਸੈਸ਼ਨ ਰੂਮ ਦੇ ਵਿੱਚ ਤੁਸੀਂ ਸੇਫ ਤੇ ਕੰਫਰਟੇਬਲ ਹੋਵੋ। ਉਹ ਸੇਫਟੀ ਤੇ ਕੰਫਰਟੇਬਿਲਿਟੀ ਤੋਂ ਬਿਨਾਂ ਗੱਲ ਕਰਨੀ ਬਹੁਤ ਔਖੀ ਹੁੰਦੀ ਆ।
ਬਿਲਕੁਲ। ਬਹੁਤ ਆਪਣੇ ਇੰਡੀਆ ਤੋਂ ਵੀ ਲੋਕ ਸਾਨੂੰ ਇਸ ਟਾਈਮ ਤੇ ਟੀਵੀ ਤੇ ਦੇਖ ਰਹੇ ਹੋਣਗੇ। ਬਹੁਤ ਲੋਕਾਂ ਨੂੰ ਕਿਉਰਿਓਸਿਟੀ ਹੁੰਦੀ ਹੈ ਕਿ ਜਿਵੇਂ ਇੰਡੀਆ ਤੇ ਜਿਹੜੇ ਆਪਣੇ ਪੰਜਾਬੀ ਭਾਈਚਾਰਾ ਜਿਹੜਾ ਇੱਥੇ ਕੈਨੇਡਾ ਵਸਦਾ ਹੈ, ਪੰਜਾਬ ਤੇ ਕੈਨੇਡਾ ਵਸਦਾ ਹੈ, ਬੜੀ ਲੋਕਾਂ ਨੂੰ ਕਿਉਰਿਓਸਿਟੀ ਹੁੰਦੀ ਹੈ ਕਿ ਇੱਧਰ ਦੇ ਬੱਚੇ ਜ਼ਿਆਦਾ ਓਪਨਲੀ ਗੱਲ ਕਰ ਲੈਂਦੇ ਆ ਪੇਰੈਂਟਸ ਦੇ ਨਾਲ ਜਾਂ ਓਪਨਲੀ ਆਪਣੀ ਦਿਲ ਦੀਆਂ ਗੱਲਾਂ ਰੱਖ ਦਿੰਦੇ ਆ। ਕੋਈ ਤੁਹਾਨੂੰ ਕੀ ਲੱਗਦਾ ਹੈ, what is the major difference ਇੱਥੇ ਤੇ ਉੱਥੇ ਦੀ ਪੇਰੈਂਟਿੰਗ ਦੇ ਵਿੱਚ, ਜਿਹਦੇ ਕਰਕੇ ਕੈਨੇਡਾ ਵਿੱਚ ਰਹਿੰਦੇ ਪੰਜਾਬੀ ਬੱਚੇ ਈਜ਼ੀਲੀ ਆਪਣੇ ਆਪ ਨੂੰ ਐਕਸਪ੍ਰੈਸ ਕਰ ਲੈਂਦੇ ਆ ਜਾਂ ਸਹੀ ਸਮਝਦੇ ਆ ਆਪਣੇ ਆਪ ਨੂੰ ਐਕਸਪ੍ਰੈਸ ਕਰਨਾ ਵੀ?
ਇਹਦੇ ਬਹੁਤ ਲੇਅਰ ਹੋ ਸਕਦੇ ਨੇ, ਰਾਈਟ? ਆਬਵੀਅਸਲੀ ਜਨਰੇਸ਼ਨਲ ਲਰਨਿੰਗ ਇੱਕ ਮੇਜਰ ਚੀਜ਼ ਹੁੰਦੀ ਹੈ, ਜਿੱਥੇ ਵੀ ਆਪਾਂ ਆਪਣੇ ਦਾਦਿਆਂ ਨੂੰ, ਪੜਦਾਦਿਆਂ ਨੂੰ ਦੇਖ ਕੇ ਦੇਖਿਆ ਤੇ ਆਪਣੇ ਪੇਰੈਂਟਸ ਨੂੰ ਦੇਖ ਕੇ ਦੇਖਿਆ ਵੀ ਪੇਰੈਂਟਿੰਗ ਕਿਵੇਂ ਹੋਣੀ ਹੈ। That's a real example. ਆਪਣੀ ਜ਼ਿੰਦਗੀ ਵਿੱਚ ਇੰਨੇ ਐਗਜ਼ਾਮਪਲ ਨਹੀਂ ਹੁੰਦੇ ਜਿੱਥੋਂ ਆਪਾਂ ਦੇਖ ਸਕਦੇ ਹਾਂ, ਪਰ ਆਫਟਨ ਟਾਈਮਸ ਜੇ ਆਪਾਂ ਚਾਚਿਆਂ ਨੂੰ ਦੇਖਦੇ ਹੋ, ਤਾਇਆਂ ਨੂੰ ਦੇਖਦੇ ਹੋ, ਮਾਮਿਆਂ ਨੂੰ, ਮਾਸੀਆਂ ਨੂੰ ਦੇਖਦੇ ਹੋ, you use those examples, ਹਨਾ? ਆਪਾਂ ਉਹਨਾਂ ਨੂੰ ਦੇਖ ਕੇ ਚੂਜ਼ ਕਰਦੇ ਹਾਂ ਵੀ ਮੇਬੀ ਜਦ ਮੈਂ ਆਪਣੇ ਜਵਾਕ ਨੂੰ ਰੇਜ਼ ਕਰਨਾ, ਇਹ ਚੀਜ਼ਾਂ ਉਹਨਾਂ ਦੇ ਵਾਸਤੇ ਫਾਇਦਾ ਕਰਨਗੀਆਂ। ਐਂਡ ਆਫਟਨ ਟਾਈਮਸ ਜਿਹੜੀ ਓਪਨਨੈਸ ਆਈਡੀਆ, ਇੱਕ ਦੂਜੇ ਨਾਲ ਬਹਿ ਕੇ ਗੱਲ ਕਰਨੀ ਆ, ਉਹ ਪਿੰਡਾਂ ਦੇ ਵਿੱਚ ਹੁੰਦੀ ਨਹੀਂ ਸੀ, right? That wasn't something that existed ਵੀ ਜਿੱਥੇ ਕੋਈ ਜਵਾਕ ਆ ਕੇ ਆਪਣੇ ਪਿਓ ਦੇ ਨਾਲ ਜਾਂ ਮਾਂ ਦੇ ਨਾਲ ਆ ਕੇ ਦੱਸ ਸਕਦਾ ਵੀ ਭਾਈ, ਮੇਰੇ ਦਿਮਾਗ ਤੇ ਇਹੀ ਗੱਲ ਚੱਲ ਰਹੀ ਆ। ਉਹਨਾਂ ਨੇ ਬੇਸਿਕ ਗੱਲ ਕੀ ਕਹਿਣੀ ਸੀਗੀ? ਜਾ ਕੇ ਗੁਰਦੁਆਰਾ ਸਾਹਿਬ ਜਾ ਕੇ ਪਾਠ ਕਰ ਲੈ, ਠੀਕ ਹੋ ਜਾਊਗਾ, ਜਾਂ ਇੱਥੇ ਜਾ ਕੇ ਬਹਿ ਜਾ, ਆਹ ਠੀਕ ਹੋ ਜਾਊਗਾ। ਉਹ ਜਿੰਨਾ ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਪ੍ਰੋਵਾਈਡ ਕੀਤਾ। ਸੋ ਉਹ ਇੱਕ ਤਰ੍ਹਾਂ ਦਾ ਮਾਨਸਿਕ ਸਿਹਤ ਉਸ ਸਮੇਂ ਦੀ ਸੀਗੀ। That was mental health support at that time. ਹੁਣ ਜਦ ਆਪਾਂ ਸੋਸਾਇਟੀ ਦੇ ਵਿੱਚ, ਜਨਰੇਸ਼ਨਸ ਦੇ ਵਿੱਚ ਵਧੇ ਆ ਤੇ ਆਪਾਂ ਨੂੰ ਹੋਰ ਚੀਜ਼ਾਂ ਸਿੱਖਣ ਨੂੰ ਮਿਲੀਆਂ ਨੇ ਵੀ ਜਿੱਥੇ ਤੁਸੀਂ ਆਪਣੇ ਜਵਾਕਾਂ ਨਾਲ ਬਹਿ ਕੇ ਗੱਲ ਕਰਦੇ ਹੋ, ਉਹਦਾ ਫਾਇਦਾ ਬਹੁਤ ਹੁੰਦਾ। ਅੱਜ ਕੱਲ੍ਹ ਦੀ ਜ਼ਮਾਨੇ ਨੇ, ਅੱਜ ਕੱਲ੍ਹ ਦੀ ਸੋਸਾਇਟੀ ਹੈ, they've started to accept that. ਤੇ being in a Western culture, ਆਪਣੇ ਕੋਲੇ ਉਹ ਚੀਜ਼ਾਂ ਹੱਥ ਦੇ ਵਿੱਚ ਵੱਧ ਆਉਂਦੀਆਂ ਨੇ, ਆਪਣੇ ਕੋਲੇ ਸਹੂਲਤਾਂ ਵੱਧ ਨੇ, ਆਪਣੇ ਕੋਲੇ ਐਵਰੀਡੇ ਦੇਖਣ ਨੂੰ ਐਡਸ ਵੱਧ ਮਿਲਦੀਆਂ ਨੇ, ਰੇਡੀਓ ਤੇ ਦੇਖ ਲਓ, ਟੀਵੀ ਤੇ ਦੇਖ ਲਓ, ਸੋਸ਼ਲ ਮੀਡੀਆ ਤੇ ਦੇਖ ਲਓ, we're more exposed to that idea. ਕਿੱਥੇ ਜੇ ਤੁਸੀਂ ਬੈਕ ਹੋਮ ਦੇਖ ਲਓ, ਇੰਨੀ ਐਕਸਪੋਜ਼ਰ ਹਲੇ ਹੋਈ ਨਹੀਂ ਉਹ ਚੀਜ਼ਾਂ ਦੀ। ਆਬਵੀਅਸਲੀ ਵੱਧ ਤਾਂ ਰਹੀ ਆ, ਪਰ ਆਬਵੀਅਸਲੀ ਵੈਸਟਰਨ ਸੋਸਾਇਟੀ ਦੇ ਨਾਲੋਂ we're still a little bit behind.
ਠੀਕ ਹੈ, ਮੈਨੂੰ ਪਤਾ ਤੁਹਾਡੇ ਕੋਲ ਸਮਾਂ ਘੱਟ ਹੈ, ਮੈਂ ਲਾਸਟ ਦੋ ਕੁ ਸਵਾਲ ਤੁਹਾਡੇ ਤੋਂ ਜ਼ਰੂਰ ਕਰੂੰਗੀ। ਇਸ ਟਾਈਮ ਵੈਨਕੂਵਰ ਦੇ ਵਿੱਚ you are serving and ਮੈਂ ਉਮੀਦ ਕਿ ਬਹੁਤ ਲੋਕ ਤੁਹਾਨੂੰ ਮਿਲਦੇ ਵੀ ਹੋਣਗੇ ਰੋਜ਼ਮਰਾ ਦੇ ਤੁਹਾਡੀ ਜ਼ਿੰਦਗੀ ਦੇ ਵਿੱਚ, ਪ੍ਰੋਫੈਸ਼ਨ ਦੇ ਵਿੱਚ ਵੀ। What do you think ਕਿ ਇਸ ਟਾਈਮ ਤੇ ਆਪਣੀ ਪੰਜਾਬੀ ਕਮਿਊਨਿਟੀ ਕਿਹੜੀ ਚੀਜ਼ ਹੈਗੀ ਜਿਹੜੀ ਬਹੁਤ ਜ਼ਿਆਦਾ ਲੋਕਾਂ ਦੀ ਮੈਂਟਲ ਹੈਲਥ ਨੂੰ ਅਫੈਕਟ ਕਰ ਰਹੀ ਹੈ?
I think it's the stress and burden of life. ਅੱਜ ਕੱਲ੍ਹ ਦੀ ਜਿਹੜੇ ਫਾਈਨੈਂਸ਼ੀਅਲ ਸਟਰਗਲਸ ਨੇ, ਸੋਸਾਇਟਲ ਸਟਰਗਲਸ ਨੇ, ਬਹੁਤ ਨੇ, and they're leaving a long term impact on our families as well, ਜਿੱਥੇ ਆਪਾਂ ਨੂੰ ਉਹ ਚੀਜ਼ਾਂ ਸਮਝਣ ਲਈ ਜਾਂ ਉਹਨਾਂ ਨੂੰ ਪ੍ਰੋਸੈਸ ਕਰਨ ਲਈ ਕਈ ਵਾਰੀ ਦਾਰੂ ਦੀ ਬੋਤਲ ਚੱਕਣੀ ਪੈਂਦੀ ਹੈ, ਕਈ ਵਾਰੀ ਲੜਾਈ ਝਗੜੇ ਕਰਨੇ ਪੈਂਦੇ ਨੇ।
So instead of dealing with stress and tension ਇੱਕ ਨੈਗੇਟਿਵ ਵੇ ਦੇ ਵਿੱਚ, ਕਿਉਂ ਨਾ ਆਪਾਂ ਉਹਨੂੰ ਇੱਕ ਪੋਜ਼ਿਟਿਵ ਵੇ ਦੇ ਵਿੱਚ ਹੈਂਡਲ ਕਰੀਏ? ਤੇ ਪੋਜ਼ਿਟਿਵ ਤਰੀਕੇ ਬਹੁਤ ਹੁੰਦੇ ਨੇ। And it doesn't ਮੀਨ ਵੀ ਤੁਹਾਨੂੰ ਹਰ ਇੱਕ ਹਫਤੇ ਕਾਉਂਸਲਿੰਗ ਆਉਣਾ ਪੈਣਾ ਤੇ ਹਰ ਇੱਕ ਹਫਤੇ ਗੱਲ ਕਰਨੀ ਪੈਣੀ। It's not like that. It's about just coming in. ਜਦ ਤੁਸੀਂ ਆਉਂਦੇ ਹੋ, ਕਿਹੜੀਆਂ ਚੀਜ਼ਾਂ ਦੇ ਬਾਰੇ ਤੁਸੀਂ ਡਿਸਕਸ ਕਰਨਾ ਚਾਹੁੰਦੇ ਹੋ, ਕਿਹੜੀਆਂ ਚੀਜ਼ਾਂ ਤੁਹਾਡੇ ਤੇ ਇੰਪੈਕਟ ਕਰਨੀਆਂ and how to move forward with them. So ਜਿਹੜੇ ਤੁਹਾਨੂੰ ਟੂਲਸ ਨੇ ਤੇ ਤੁਹਾਡੀ ਜਿਹੜੀ ਟੂਲ ਕਿਟ ਆ, ਉਹ ਕਿਵੇਂ ਭਰ ਸਕਦੇ ਆ ਆਪਾਂ।
ਪੰਜਾਬੀ ਘਰਾਂ ਦੀ ਗੱਲ ਕਰੀਏ ਤਾਂ ਬਹੁਤ ਵਾਰ ਇਦਾਂ ਹੁੰਦਾ ਕਿ ਮਾਵਾਂ ਤੇ ਕੁੜੀਆਂ ਖੁੱਲ ਕੇ ਗੱਲ ਕਰ ਲੈਂਦੀਆਂ, ਮੁੰਡੇ ਵੀ ਆਪਣੀ ਮਾਵਾਂ ਨਾਲ ਖੁੱਲ ਕੇ ਕਰ ਲੈਂਦੇ ਆ। ਬਟ ਇੱਕ ਚੀਜ਼ ਜਿਹੜੀ ਆਪਾਂ ਕਹਿੰਦੇ ਆ ਕਿ ਇੱਕ ਫਾਦਰਸ ਜਿਹੜੇ ਹੈਗੇ ਆ, ਉਹ ਆਪਣੇ ਬੇਟਿਆਂ ਨੂੰ ਫਾਈਨੈਂਸ਼ੀਅਲ ਸਟੇਬਿਲਿਟੀ ਸਿਖਾ ਦਿੰਦੇ ਆ, ਕਰੀਅਰ ਦੇ ਲਈ ਬਹੁਤ ਡਿਸੀਜਨਸ ਦੇ ਦਿੰਦੇ ਆ। ਬਟ ਇੱਕ ਚੀਜ਼ ਜਿਹੜੀ ਹਮੇਸ਼ਾ ਅਸੀਂ ਸਪੈਸ਼ਲੀ ਆਪਣੀ ਸੁਸਾਇਟੀ ਦੇ ਵਿੱਚ ਆਬਜ਼ਰਵ ਕਰਦੇ ਆ, ਉਹ ਕਦੇ ਉਹਨੂੰ ਇਮੋਸ਼ਨਲ ਇੰਟੈਲੀਜੈਂਸ ਨਹੀਂ ਸਿਖਾਉਂਦੇ ਕਿ ਜੇ ਤੂੰ ਓਵਰਵੈਲਮਡ ਫੀਲ ਕਰ ਰਿਹਾ ਤਾਂ ਤੂੰ ਕਿਵੇਂ ਆਪਣੇ ਆਪ ਨੂੰ ਹੈਂਡਲ ਕਰਨਾ। ਇਨਫੈਕਟ ਅਸੀਂ ਬਹੁਤ ਇੰਸਟੈਂਸਸ 'ਚ ਦੇਖਦੇ ਹਾਂ ਕਿ ਜੇ ਉਹ ਰੋਂਦਾ ਤਾਂ ਉਹਨੂੰ ਟਾਲ ਦਿੱਤਾ ਜਾਂਦਾ, ਤੂੰ ਕੁੜੀ ਆ, ਤੂੰ ਕਿਉਂ ਰੋ ਰਿਹਾ? ਸੋ ਇਹ ਆਪਣੇ ਬਹੁਤ ਟਾਈਮ ਤੋਂ ਇਹ ਚੱਲਦਾ ਆ ਰਿਹਾ, ਮੇਬੀ ਹੁਣ ਇੰਪਰੂਵ ਹੋ ਰਿਹਾ, ਮੈਂ ਕੁਝ ਦੇਖ ਵੀ ਰਹੀ ਹਾਂ, ਪਰ ਫਿਰ ਵੀ ਇੱਕ ਬਹੁਤ ਪੁਰਾਣੀ ਚੀਜ਼ ਹੈ ਜਿਹੜੀ ਪਾਸ ਔਨ ਹੋ ਰਹੀ ਹੈ, father to son, father to son. ਉਹਦੇ ਵਿੱਚ ਕੋਈ ਨਈ ਅਮੈਂਡਮੈਂਟ ਨਹੀਂ ਹੋ ਰਹੀ ਕਿ ਇੱਕ ਫਾਦਰ ਆਪਣੇ ਸਨ ਨੂੰ ਇਮੋਸ਼ਨਲ ਇੰਟੈਲੀਜੈਂਸ ਦੇ ਬਾਰੇ ਵੀ ਜ਼ਰੂਰ ਸਮਝਾਵੇ। ਤਾਂ ਵੀ ਬਹੁਤ ਵਾਰ ਅਸੀਂ ਦੇਖਦੇ ਹਾਂ ਕਿ ਕਾਫੀ ਬੱਚੇ ਆਪਣੇ ਫਾਦਰਸ ਨੂੰ ਆਈ ਲਵ you ਤੱਕ ਨਹੀਂ ਕਹਿ ਪਾਉਂਦੇ, ਖੁੱਲ ਕੇ ਪਿਆਰ ਵੀ ਨਹੀਂ ਐਕਸਪ੍ਰੈਸ ਕਰ ਪਾਉਂਦੇ, ਕਿਉਂਕਿ ਇੱਕ ਇਮੋਸ਼ਨਲ ਵੈਕਿਊਮ ਉਸ ਰਿਸ਼ਤੇ 'ਚ ਬਹੁਤ ਜ਼ਿਆਦਾ ਹੈ। ਉਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
Prachi ਜੀ, it's you don't know what you don't know. ਹਨਾ, ਜੇ ਤੁਸੀਂ ਇੱਕ ਸੁਸਾਇਟੀ ਦੇ ਵਿੱਚ ਪੈਦਾ ਹੁੰਦੇ ਹੋ ਜਾਂ ਤੁਹਾਡਾ ਕੱਲਾ ਇੱਕ ਬਰਡਨ ਹੁੰਦਾ ਪਰਿਵਾਰ ਨੂੰ ਕਿਵੇਂ ਚਲਾਉਣਾ, how to make sure food gets put on the table, so the last thing that you think about is emotional intelligence. ਫਿਰ ਤੁਸੀਂ ਘਰੇ ਬਹਿ ਕੇ ਐ ਨਹੀਂ ਸੋਚਦੇ ਵੀ ਮੈਂ ਮੇਰੇ ਮੁੰਡੇ ਨਾਲ ਬਹਿ ਕੇ ਸੋਚ ਲਾਂ ਵੀ ਪੁੱਤ ਕਿਵੇਂ ਆ, ਕਿਉਂਕਿ ਮੈਨੂੰ ਤਾਂ ਕੋਈ ਪੁੱਛਦਾ ਨਹੀਂਗਾ ਵੀ ਤੂੰ ਕਿਵੇਂ ਆ, right? That's the reality. So when you don't have the ability to care for yourself, ਫਿਰ ਦੂਜਿਆਂ ਵਾਸਤੇ ਕੇਅਰ ਕਰਨਾ ਵੀ ਬਹੁਤ ਔਖਾ ਹੋ ਜਾਂਦਾ। So when it comes to parents and fathers and emotional intelligence, ਜਿਉਂ-ਜਿਉਂ ਆਪਣੀ ਸੁਸਾਇਟੀ ਵੱਧਦੀ ਹੈ, ਜਿਉਂ-ਜਿਉਂ ਜਵਾਕ ਓਪਨਲੀ ਗੱਲ ਕਰਦੇ ਨੇ, ਉਵੇਂ ਪੇਰੈਂਟਸ ਉਹਨਾਂ ਦੇ ਨਾਲ ਅਡਾਪਟ ਕਰ ਸਕਦੇ ਨੇ। ਪਰ ਜਿਹੜੇ ਪੇਰੈਂਟਸ ਨੇ, ਉਹਨਾਂ ਨੂੰ ਉਹ ਚੀਜ਼ਾਂ ਦੇ ਬਾਰੇ ਪਤਾ ਨਹੀਂ, ਕਿਉਂਕਿ ਉਹ ਉਹਨਾਂ ਦੇ ਸਕੋਪ ਦੇ ਵਿੱਚ ਨਹੀਂ ਸੀਗੀਆਂ।
ਬਿਲਕੁਲ।
So as we grow older, ਆਪਣੀ ਵੀ ਇਹਦੇ ਵਿੱਚ ਰਿਸਪੌਂਸਿਬਿਲਟੀ ਹੁੰਦੀ ਹੈ ਵੀ ਜੇ ਤੁਹਾਨੂੰ ਕੋਈ ਦਿਲ ਦੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, then you tell your father or your mother that, "Hey, listen, ਮੈਂ ਤੁਹਾਡੇ ਨਾਲ ਕੋਈ ਗੱਲ ਕਰਨਾ ਚਾਹੁੰਦਾ, ਤੁਸੀਂ ਬਹਿ ਕੇ ਮੇਰੇ ਨਾਲ ਸੁਣ ਸਕਦੇ ਹੋ, ਗੱਲ ਕਰ ਸਕਦੇ ਹੋ?" ਤੇ ਜਿੰਨੀ ਵਾਰੀ ਤੁਸੀਂ ਵੱਧ ਕੇ ਉਹ ਕਰੋਗੇ, ਓਨਾ ਹੀ ਉਹਨਾਂ ਦੇ ਵਾਸਤੇ ਤੇ ਤੁਹਾਡੇ ਵਾਸਤੇ ਸੌਖਾ ਹੋਊਗਾ।
ਬਿਲਕੁਲ।
So it's just about starting.
Balraj ਜੀ, ਇਸੀ ਚੀਜ਼ ਤੇ ਲੈ ਕੇ ਮੇਰਾ ਲਾਸਟ ਸਵਾਲ ਵੀ ਤੁਹਾਨੂੰ ਹੈ। ਬਹੁਤ ਵਾਰ ਇਦਾਂ ਹੁੰਦਾ ਕਿ ਸਾਨੂੰ ਪਤਾ ਹੁੰਦਾ ਕਿ ਅਸੀਂ ਚੀਜ਼ ਤੋਂ ਗੁਜ਼ਰ ਰਹੇ ਹਾਂ, ਬਟ ਅਸੀਂ ਆਈਡੈਂਟੀਫਾਈ ਨਹੀਂ ਕਰ ਪਾਉਂਦੇ। ਰਾਤ ਨੂੰ ਘਬਰਾਹਟ ਹੁੰਦੀ ਹੈ, ਪਰ ਸਾਨੂੰ ਲੱਗਦਾ ਕਿ ਮੇਬੀ ਘਬਰਾਹਟ ਹੈ ਤਾਂ you know ਅਸੀਂ ਕੁਝ ਲੈ ਲਈਏ, ਐਸਿਡਿਟੀ ਦੀ ਮੈਡੀਸਨ ਖਾ ਲਈਏ ਤਾਂ ਮੇਬੀ ਉਹ ਘਬਰਾਹਟ ਹੈ। ਐਂਗਜ਼ਾਇਟੀ ਨੂੰ ਬਹੁਤ ਵਾਰ ਲੋਕ ਆਈਡੈਂਟੀਫਾਈ ਨਹੀਂ ਕਰ ਪਾਉਂਦੇ, ਸਲੀਪ ਵਾਕਿੰਗ, ਰਾਤ ਨੂੰ ਅਚਾਨਕ ਨਾਲ ਉੱਠਣਾ ਜਾਂ ਟੈਨਸ਼ਨ ਵਿੱਚ ਰਹਿਣਾ। I know lot of people ਜਿਨ੍ਹਾਂ ਨੂੰ ਸ਼ਾਇਦ ਡਿਪਰੈਸ਼ਨ ਹੈ, ਬਟ ਉਹ ਐਕਸੈਪਟ ਨਹੀਂ ਕਰਨਾ ਚਾਹੁੰਦੇ ਜਾਂ ਉਹਨਾਂ ਨੂੰ ਨਹੀਂ ਫਿਗਰ ਆਊਟ ਕਰਨਾ ਚਾਹੁੰਦੇ। ਸੋ ਕੁਝ ਸਾਈਨਸ ਜਿਹੜੇ ਤੁਸੀਂ ਅੱਜ ਜਿੰਨੇ ਵੀ ਵਿਊਅਰਸ ਦੇਖ ਰਹੇ ਨੇ, ਉਹਨਾਂ ਨੂੰ ਦੱਸਣਾ ਚਾਹੋਗੇ ਕਿ ਆਹ ਜੇ ਤੁਸੀਂ ਚੀਜ਼ਾਂ ਐਕਸਪੀਰੀਅੰਸ ਕਰ ਰਹੇ ਹੋ, then ਤੁਹਾਡੇ ਲਈ ਵੇਕ ਅਪ ਕਾਲ ਹੈ ਕਿ ਤੁਸੀਂ ਉੱਠ ਕੇ ਕਿਸੇ ਕਾਉਂਸਲਰ ਨਾਲ ਗੱਲ ਕਰੋ।
I think ਜੇ ਇਹਨੂੰ ਵੱਧ ਕੰਪਲਿਕੇਟ ਨਾ ਕਰੀਏ, the simple way to say it is ਜੇ ਤੁਸੀਂ ਸਵੇਰੇ ਉੱਠ ਕੇ ਸ਼ੀਸ਼ੇ ਨੂੰ ਦੇਖਦੇ ਹੋ ਤੇ ਤੁਸੀਂ ਖੁਸ਼ ਨਹੀਂ ਹੁੰਦੇ, then it's time to seek a counselor. ਜੇ ਤੁਹਾਨੂੰ ਲੱਗਦਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਕਈ ਹਿੱਸੇ ਨੇ ਜਿਨ੍ਹਾਂ ਤੇ ਮੈਂ ਖੁਸ਼ ਨਹੀਂ ਹੈਗਾ, ਜਿਹੜੀਆਂ ਕਈ ਚੀਜ਼ਾਂ ਨੇ ਜਿਨ੍ਹਾਂ ਦੇ ਕਰਕੇ ਹਰ ਰੋਜ਼ ਮੈਂ ਤੰਗ ਉੱਠਦਾ ਜਾਂ ਉੱਠਦੀ ਹਾਂ, ਕਈ ਚੀਜ਼ਾਂ ਦੇ ਕਰਕੇ ਮੈਨੂੰ ਫੋਕਸ ਨਹੀਂ ਹੋ ਰਿਹਾ ਜ਼ਿੰਦਗੀ ਦੇ ਵਿੱਚ, ਕਈ ਚੀਜ਼ਾਂ ਨੇ ਜਿਨ੍ਹਾਂ ਦੇ ਕਰਕੇ ਮੇਰੀਆਂ ਰਿਲੇਸ਼ਨਸ਼ਿਪਸ ਟੁੱਟ ਰਹੀਆਂ ਨੇ, then these are certain things that obviously counseling ਤਾਂ ਹੈਗੀ ਆ, ਪਰ as an individual ਆਪਾਂ ਨੂੰ ਨੋਟਿਸ ਕਰਨਾ ਚਾਹੀਦਾ ਵੀ ਜੇ ਸਾਰਾ ਕੁਝ ਫਲੂਇਡ ਤੇ ਸਮੂਥ ਨਹੀਂ ਚੱਲ ਰਿਹਾ, then ਫਿਰ ਆਪਾਂ ਨੂੰ ਜਿਹੜੀ ਉਹਦੇ ਵਿੱਚ ਜਿਵੇਂ ਕਹਿੰਦੇ ਵੱਟ ਪਿਆ ਹੋਵੇ, ਉਹ ਫਿਰ ਵੱਟ ਲੱਭਣਾ ਪੈਂਦਾ ਆਪਾਂ ਨੂੰ। ਰਿਐਲਿਟੀ is ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਣਾ ਨਾਰਮਲ ਸਟੇਟ ਕੀ ਹੁੰਦੀ ਹੈ ਤੇ ਅਨਕੰਫਰਟੇਬਲ ਸਟੇਟ ਕੀ ਹੁੰਦੀ ਹੈ। ਸੋ ਜੇ ਤੁਹਾਨੂੰ ਕਦੇ ਵੀ ਅਨਕੰਫਰਟੇਬਲ ਸਟੇਟ ਤੁਸੀਂ ਮਹਿਸੂਸ ਕੀਤੀ ਆ, then reach out, ਉਹਦੇ ਵਿੱਚ ਕੋਈ ਹਾਰਮ ਨਹੀਂ ਹੁੰਦਾ।
ਐਂਡ ਅੱਜ ਆਪਾਂ ਸ਼ੁਰੂ ਕੀਤਾ ਸੀ ਸੁਸਾਈਡ ਦੇ ਨਾਲ, ਸੋ ਜਾਂਦੇ ਜਾਂਦੇ, if anyone of our viewers ਜਿਹੜੇ ਦੇਖ ਵੀ ਰਹੇ, ਕਿਉਂਕਿ ਆਪਾਂ ਸੁਸਾਈਡ ਤੋਂ ਸ਼ੁਰੂ ਕੀਤਾ ਸੀ, ਸੁਸਾਈਡ ਇੱਕ ਬਹੁਤ ਹੀ ਨਾਜ਼ੁਕ ਮਾਮਲਾ ਹੈ ਤੇ ਮੈਨੂੰ ਲੱਗਦਾ ਕਿਸੇ ਹੋਰ ਦਿਨ ਆਪਾਂ ਇਸ ਚੀਜ਼ ਤੇ ਪ੍ਰੋਪਰ ਵਿਸਤਾਰਪੂਰਵਕ ਚਰਚਾ ਵੀ ਕਰਾਂਗੇ ਐਂਡ ਮੇਲ ਮੈਂਟਲ ਹੈਲਥ ਤੇ ਵੀ ਕਰਾਂਗੇ, ਬਟ ਸੁਸਾਈਡ ਇੱਕ ਬਹੁਤ ਹੀ ਵਲਨਰੇਬਲ ਪੋਜੀਸ਼ਨ ਹੈ ਜਦੋਂ ਇਨਸਾਨ ਆਪਣੇ ਆਪ ਤੋਂ ਹੀ ਹਾਰ ਜਾਂਦਾ ਹੈ। ਸੋ ਉਸ ਚੀਜ਼ ਨੂੰ ਓਵਰਕਮ ਕਰਨ ਲਈ ਜਾਂ ਕੋਈ ਉਸ ਥਾਟ ਨੂੰ ਇਰਾਡੀਕੇਟ ਕਰਨ ਲਈ ਕੋਈ ਮੰਤਰਾ ਜਿਹੜਾ ਤੁਸੀਂ ਦੱਸਦੇ ਵੀ ਹੋ ਕਿਸੇ ਨੂੰ ਜਾਂ ਆਪਣੇ ਕਲਾਇੰਟਸ ਨੂੰ ਵੀ ਦੱਸਦੇ ਹੋ?
ਸੁਸਾਈਡਲ ਆਈਡੀਏਸ਼ਨ ਕਾਉਂਸਲਿੰਗ ਦੇ ਵਿੱਚ ਟਰੀਟ ਕਰਨੀ ਵੀ ਅੱਜ ਤੱਕ ਵੀ ਮੈਨੂੰ ਬਹੁਤ ਔਖੀ ਲੱਗਦੀ ਹੈ, because the reality is ਕਿਉਂਕਿ ਕੋਈ ਉੱਥੇ ਪਹੁੰਚਣਾ ਨਹੀਂ ਚਾਹੁੰਦਾ। Nobody ever wants to be there. ਕੋਈ ਐਂ ਨਹੀਂ ਸੋਚਦਾ ਵੀ ਮੈਂ ਜ਼ਿੰਦਗੀ ਆਪਣੀ ਇਦਾਂ ਐਂਡ ਕਰਨਾ ਚਾਹੁੰਦਾ ਜਾਂ ਕਰਨਾ ਚਾਹੁੰਦੀ ਹਾਂ, right? So the reality is ਜਦ ਕੋਈ ਵੀ ਤੁਹਾਨੂੰ ਉਹ ਦਿਮਾਗ ਦੇ ਵਿੱਚ ਸੁਸਾਈਡਲ ਆਈਡੀਏਸ਼ਨ ਆਉਂਦੀ ਆ, ਤੁਹਾਨੂੰ ਦੇਖਣਾ ਪੈਂਦਾ ਵੀ ਇਹ ਇੱਕ ਸਮੇਂ ਦੀ ਗੱਲ ਆ, ਇਹ ਮੋਮੈਂਟ ਦੇ ਕਰਕੇ ਆ, ਇੱਕ ਸਿਚੁਏਸ਼ਨ ਦੇ ਕਰਕੇ ਆ ਕਿ ਇੱਕ ਲੌਂਗ ਟਰਮ ਥਾਟ ਪ੍ਰੋਸੈਸ ਆ। ਜੇ ਤੁਹਾਨੂੰ ਲੱਗਦਾ ਵੀ ਇੱਕ ਲੰਬੇ ਸਮੇਂ ਦੇ ਵਾਸਤੇ ਤੁਹਾਡੇ ਦਿਮਾਗ ਦੇ ਵਿੱਚ ਇਹ ਥਾਟਸ ਆ ਰਹੇ ਨੇ, then you need to seek help, right? ਪਰ ਕਈ ਵਾਰੀ ਕੀ ਹੁੰਦਾ ਵੀ ਕਈ ਸਿਚੁਏਸ਼ਨਸ ਇੰਨੀਆਂ ਹੀ ਸਟ੍ਰੈਸਫੁਲ ਆ ਜਾਂਦੀ ਆ, ਆਪਾਂ ਕਹਿ ਦਿੰਦੇ ਨੇ ਵੀ ਯਾਰ ਇਹ ਤੋਂ ਬਿਨਾਂ ਛੱਡ ਹੀ ਦਿੰਦੇ ਆ ਸਾਰਾ ਕੁਝ, ਰਾਈਟ? ਕਈ ਵਾਰੀ ਉਹ ਦਿਮਾਗ 'ਚ ਜਦ ਗੱਲ ਵਸ ਜਾਂਦੀ ਆ, ਉਹ ਟ੍ਰਿਗਰ ਹੋ ਜਾਂਦੀ ਆ। ਸੋ ਆਫਟਨ ਟਾਈਮਸ ਜਦ ਮੇਰੇ ਕੋਲੇ ਕੋਈ ਵੀ ਕਲਾਇੰਟ ਸੁਸਾਈਡਲ ਆਈਡੀਏਸ਼ਨ ਦੇ ਵਾਸਤੇ ਆਉਂਦੇ ਨੇ, I tell them plain and simple, first and foremost, ਪਹਿਲਾਂ ਤੁਸੀਂ ਆਪਣੇ ਜਿਹੜੇ ਇੰਬੈਲੈਂਸਸ ਨੇ, ਤੁਹਾਡੀ ਬਾਡੀ ਰਿਐਕਟ ਕਰ ਰਹੀ ਹੈ, ਦਿਮਾਗ ਰਿਐਕਟ ਕਰ ਰਹੀ ਹੈ, ਉਹਨੂੰ ਪਹਿਲਾਂ ਸ਼ਾਂਤ ਕਰੋ। ਸੋ ਸਿੰਪਲ ਬਰੀਥਿੰਗ ਟੈਕਨੀਕਸ, ਜਿੱਥੇ ਤੁਸੀਂ ਕੋਈ ਸ਼ਾਂਤ ਜਗ੍ਹਾ 'ਚ ਬਹਿ ਕੇ ਅੱਖਾਂ ਮੀਚ ਕੇ in through your nose, out through your mouth, ਜਦ ਤੁਹਾਡੀ ਬਾਡੀ ਕਾਮ ਹੋ ਜਾਂਦੀ ਹੈ, ਤੁਹਾਡਾ ਦਿਮਾਗ ਕਾਮ ਹੋ ਜਾਂਦਾ, ਤੁਸੀਂ ਆਪਣੇ ਆਪ ਨੂੰ ਇੱਕ ਕੁਐਸਚਨ ਪੁੱਛਣਾ, ਉਹ ਕੁਐਸਚਨ ਹੈ, does this matter? Right? And oftentimes than not, ਜਦ ਤੁਹਾਡੀ ਸ਼ਾਂਤਮਈ ਦਿਮਾਗ ਆ ਜਾਂਦਾ, ਤੁਸੀਂ ਇੱਕ ਲੌਜੀਕਲ ਤੌਰ ਤੋਂ ਸੋਚ ਸਕਦੇ ਹੋ ਵੀ ਇਹ ਸਿਚੁਏਸ਼ਨ ਇੰਨੀ ਭੈੜੀ ਹੈਗੀ ਹੈ ਕਿ ਨਹੀਂ। Oftentimes ਆਪਣਾ ਆਨਸਰ ਨਹੀਂ ਹੁੰਦਾ, and that gives you a sense of calmness. ਜੇ ਬਾਈ ਚਾਂਸ ਉਹ ਸਿਚੁਏਸ਼ਨ ਇੰਨੀ ਵੱਧ ਵੀ ਗਈ ਤੇ ਤੁਸੀਂ ਕਹਿੰਦੇ ਹੋ, "Yeah, it does matter," then you ask yourself, what can I do about it? ਮੈਂ ਇਹਦੇ ਬਾਰੇ ਕੀ ਕਰ ਸਕਦਾ? Right? And that focuses on the idea of ਮੈਂ ਇਹਨੂੰ ਠੀਕ ਕਿਵੇਂ ਕਰਨਾ, ਮੇਰਾ ਐਕਸ਼ਨ ਓਰੀਐਂਟਡ ਰਿਸਪੌਂਸ ਕੀ ਆ, ਵੀ ਮੈਂ ਐਕਸ਼ਨ ਦੇ ਨਾਲ ਇਹਨੂੰ ਫੋਕਸ ਕਰਨਾ, ਕਿਉਂਕਿ ਉਦੋਂ ਇਮੋਸ਼ਨਲ ਰਿਸਪੌਂਸ ਆਲਰੇਡੀ ਟ੍ਰਿਗਰਡ ਹੁੰਦਾ, ਤੁਹਾਡਾ ਦਿਮਾਗ ਆਲਰੇਡੀ ਇੱਕ ਆਈਡੀਏਸ਼ਨ ਦੇ ਵਿੱਚ ਆ ਜਾਂਦਾ ਜਿੱਥੇ ਤੁਹਾਡੇ ਤੋਂ ਪ੍ਰੋਪਰਲੀ ਸੋਚ ਨਹੀਂ ਹੁੰਦਾ। ਸੋ ਤੁਹਾਨੂੰ ਇੱਕ ਐਕਸ਼ਨ ਓਰੀਐਂਟਡ ਰਿਸਪੌਂਸ ਕਰਕੇ ਤੁਸੀਂ ਐਟਲੀਸਟ ਉਹਨੂੰ ਨਾਰਮਲਾਈਜ਼ ਕਰ ਸਕਦੇ ਹੋ। ਪਰ at the end of the day, this is a much larger question ਜਿੱਥੇ ਤੁਹਾਨੂੰ ਹੋਰ ਸਪੋਰਟ, ਕਾਉਂਸਲਿੰਗ ਦੀ ਲੋੜ ਆ, ਆਪਣੇ ਖਿਆਲ ਦੀ ਲੋੜ ਆ। So you should seek help if you ever do feel that way.
Perfect. Thank you so much, Balraj ji, for sparing time for us. And ਤੁਸੀਂ ਜਿਹੜੇ ਲੋਕ ਤੁਹਾਨੂੰ ਦੇਖ ਰਹੇ, if they want to reach you out, ਅਸੀਂ ਵੈਸੇ ਡਿਟੇਲਸ ਵੀ ਮੈਂਸ਼ਨ ਕਰ ਦਾਂਗੇ, but anything specific you want to tell them?
No, nothing at all. Just in terms of counseling itself, ਅਸੀਂ ਸਾਰੇ 15 ਮਿੰਟ ਦੀ ਫ੍ਰੀ ਕੰਸਲਟੇਸ਼ਨ ਆਫਰ ਕਰਦੇ ਹੁੰਦੇ ਆ। ਸੋ ਜੇ ਤੁਹਾਨੂੰ ਕਦੇ ਵੀ ਕਾਉਂਸਲਿੰਗ ਤੁਸੀਂ ਸੋਚਿਆ ਵੀ ਮੈਂ ਟਰਾਈ ਕਰਨਾ ਚਾਹੁੰਦਾ ਜਾਂ ਕਰਨਾ ਚਾਹੁੰਦੀ ਆ, ਤੁਸੀਂ ਮੇਰੀ ਵੈਬਸਾਈਟ ਤੇ ਜਾ ਸਕਦੇ ਹੋ, oneheartclinic.ca। ਸਾਨੂੰ ਫੋਨ ਕਰ ਸਕਦੇ ਹੋ 778-655-4212। ਤੇ ਉਹ ਦੋਨੇ ਸਿਚੁਏਸ਼ਨਸ ਦੇ ਵਿੱਚੋਂ ਜਾਂ, ਸੌਰੀ, ਕੰਟੈਕਟ ਇਨਫੋਰਮੇਸ਼ਨ ਦੇ ਵਿੱਚੋਂ ਜੇ ਤੁਹਾਨੂੰ ਕਦੇ ਵੀ ਲੋੜ ਪਈ, ਰੀਚ ਆਊਟ ਤੇ we'll be here to support. And ਜੇ ਤੁਹਾਨੂੰ ਹੋਰ ਸਹੂਲਤ ਦੀ ਵੀ ਲੋੜ ਪਈ outside of counseling, like massage or physiotherapy, we have that at the clinic as well. ਪਰ ਸਭ ਤੋਂ like more important than everything else is take care of yourself, right? ਅੱਜ ਕੱਲ੍ਹ ਦੀ ਦੁਨੀਆ ਬਹੁਤ ਤੇਜ਼ ਭੱਜ ਰਹੀ ਹੈ ਤੇ ਕਈ ਵਾਰੀ ਆਪਾਂ ਵੀ ਉਹ ਚੱਕਰਾਂ 'ਚ ਪੈ ਜਾਂਦੇ ਹਾਂ, but remember to slow down and breathe sometimes. ਉਹ ਵੀ ਬਹੁਤ ਇੰਪੋਰਟੈਂਟ ਹੁੰਦਾ।
ਕਿਆ ਬਾਤ ਹੈ। Thank you so much, Balraj ji, for joining in. And this was Prachi Saini from Vasda Punjab. ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਫਿਰ ਮਿਲਾਂਗੇ ਇੱਕ ਨਵੇਂ ਗੈਸਟ ਦੇ ਨਾਲ। ਹੁਣ ਲਈ ਸਾਨੂੰ ਦਵੋ ਇਜਾਜ਼ਤ। ਸਤਿ ਸ਼੍ਰੀ ਅਕਾਲ।